ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਨਵੀਂ ਤਰ੍ਹਾਂ ਦੀ ਖਬਰ ਸਾਹਮਣੇ ਆ ਰਹੀ ਹੈ and sometimes you get dumbfounded ਕਿ ਪੰਜਾਬ ਵਿੱਚ ਚੱਲ ਕੀ ਰਿਹਾ। ਸਾਥੀਓ, ਤੁਸੀਂ ਬੜੀ ਵਾਰ ਅਜਿਹੇ ਗਾਣੇ ਸੁਣੇ ਹੋਣੇ ਆ ਕਿ ਗਿੱਧੇ ਵਿੱਚ ਨੱਚਦੀ ਕੁੜੀ ਨੂੰ ਲੱਭਦਾ ਫਿਰੇ ਮੁੰਡਾ, ਜਾਂ ਮੁੰਡਾ ਕਹਿੰਦਾ ਕਿ ਭਾਬੀ ਦੱਸੋ ਗਿੱਧੇ ਵਿੱਚ ਕੁੜੀ ਕੌਣ ਨੱਚਦੀ ਸੀ ਕਾਲੇ ਸੂਟ ਵਾਲੀ। ਪਰ ਹੁਣ ਇਹ ਨਵਾਂ ਮਾਮਲਾ ਹੈ, ਇਸ ਗਿੱਧੇ ਦੀ ਕੋਚ ਕੁੜੀ ਨੂੰ police ਲੱਭ ਰਹੀ ਹੈ, police ਢੂੰਡ ਰਹੀ ਹੈ, ਕਿਉਂਕਿ ਮਾਮਲਾ ਇਹ ਸਾਹਮਣੇ ਆਇਆ ਕਿ ਨਵਜੋਤ ਕੌਰ ਨਾਮ ਦੀ ਇਹ ਲੜਕੀ ਜਿਹੜੀ ਆ, ਇਹ ਕਾਲਾ ਸੂਟ ਪਾ ਕੇ ਦਨਾਲੀ ਨਾਲ ਵੀਡੀਓ ਪਾ ਰਹੀ ਸੀ ਤੇ ਚਿੱਟੇ ਸੂਟ ਵਿੱਚ ਹਵਾਈ ਫਾਇਰ ਕੱਢਦੀ ਪਈ ਸੀ। ਤਾਂ ਹੁਣ ਇਸ ਤੇ ਇਲਜ਼ਾਮ ਇਹ ਹਨ ਕਿ ਇਹ ਹਥਿਆਰਾਂ ਦੀ ਨੁਮਾਇਸ਼ ਲਗਾ ਰਹੀ ਸੀ ਤੇ ਨਾਲ ਦੀ ਨਾਲ ਇਹਨੇ ਹਵਾਈ ਫਾਇਰ ਵੀ ਕੀਤੇ ਆ। ਉੱਥੇ ਹੀ police want to clear the air, ਪ੍ਰਸ਼ਾਸਨ ਦਾ ਇਹ ਕਹਿਣਾ ਕਿ ਇਹ ਗੈਰ ਕਾਨੂੰਨੀ ਹੈ ਵੈਪਨਾਂ ਨੂੰ ਇਸ ਤਰੀਕੇ ਦਿਖਾਣਾ ਅਤੇ ਵੈਪਨਾਂ ਦੇ ਨਾਲ ਫਾਇਰ ਕਰਨੇ। ਇਹ weapon ਲਾਇਸੈਂਸੀ ਆ ਜਾਂ ਕਿਸ ਤਰੀਕੇ ਇਸ ਲੜਕੀ ਕੋਲ ਆਏ ਆ, ਇਸ ਦੀ ਵੀ ਜਿਹੜੀ ਤਫਤੀਸ਼ ਚੱਲ ਰਹੀ ਹੈ। ਪਰ ਚਾਹੇ ਲੜਕਾ ਚਾਹੇ ਲੜਕੀ ਕੋਈ ਵੀ ਹੈ, ਜੇ ਉਹ ਹਥਿਆਰਾਂ ਦੇ ਨਾਲ ਫਾਇਰ ਕਰਕੇ ਗੋਲੀਆਂ ਚਲਾਉਂਦਾ ਹੈ, ਹਥਿਆਰਾਂ ਦੇ ਨਾਲ ਗੋਲੀਆਂ ਚਲਾ ਕੇ ਵੀਡੀਓ ਪਾਉਂਦਾ ਹੈ, ਤਾਂ ਉਹ ਗੈਰ ਕਾਨੂੰਨੀ ਹੈ। ਔਰ ਵੱਡੀ ਗੱਲ ਇਹ ਹੈ ਕਿ ਪਤਾ ਕਰਨਾ ਇਹ ਜ਼ਰੂਰੀ ਹੈ ਕਿ ਇਹ ਹਥਿਆਰ ਜਿਹੜੇ ਆ ਉਹ ਲਾਇਸੈਂਸੀ ਆ ਜਾਂ ਕਿਸ ਤਰੀਕੇ ਇਸ ਲੜਕੀ ਕੋਲ ਪਹੁੰਚਿਆ। ਹੁਣ ਆਪਾਂ ਗੱਲ ਨੂੰ ਸਮਝੀਏ ਕਿ ਸੋਸ਼ਲ ਮੀਡੀਆ ਦੇ ਉੱਤੇ ਫੇਮ ਪਾਉਣ ਦੇ ਲਈ ਨੌਜਵਾਨ ਮੁੰਡੇ ਕੁੜੀਆਂ ਜਾਂ ਕਹਿ ਲਈਏ ਉਹ ਲੋਕ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ ਸੋਸ਼ਲ ਮੀਡੀਆ ਤੋਂ, ਉਹ ਕੋਈ ਨਾ ਕੋਈ ਪੈਂਤੜੇਬਾਜ਼ੀ, ਕੋਈ ਨਾ ਕੋਈ ਹੱਥਕੰਡਾ ਅਪਣਾਉਂਦੇ ਰਹਿੰਦੇ ਜਾਂ ਜਿਸ ਨਾਲ ਉਹ ਜਲਦੀ ਪਪੂਲਰ ਹੋਣ। ਲੇਕਿਨ ਜੇ ਤੁਸੀਂ ਇਸ ਤਰੀਕੇ ਗੋਲੀਆਂ ਚਲਾ ਕੇ ਪਪੂਲਰ ਹੋਣਾ ਚਾਹੁੰਦੇ ਹੋ, ਹਥਿਆਰ ਦੀ ਨੁਮਾਇਸ਼ ਕਰਕੇ ਪਪੂਲਰ ਹੋਣਾ ਚਾਹੁੰਦੇ ਹੋ, ਤਾਂ ਇਸ ਗੱਲ ਨੂੰ ਧਿਆਨ 'ਚ ਰੱਖੋ ਕਿ police ਹਮੇਸ਼ਾ ਤੁਹਾਡੇ ਫਿਰ ਪਿੱਛੇ ਆ, ਕਾਨੂੰਨ ਫਿਰ ਹਮੇਸ਼ਾ ਤੁਹਾਡੇ ਪਿੱਛੇ ਹੋਵੇਗਾ। ਔਰ ਇਹ ਕੋਈ ਬਰੇਵਰੀ ਵਾਲੀ ਗੱਲ ਨਹੀਂ ਹੈ, ਇਹਨੂੰ ਕੋਈ ਆਪਾਂ ਇਹ ਬਹਾਦਰੀ ਵਾਲੀ ਗੱਲ ਨਹੀਂ ਕਹਿ ਸਕਦੇ, ਬੇਸਮਝੀ ਵਾਲੀ ਗੱਲ ਹੈ। ਕਿਉਂਕਿ ਸਾਨੂੰ ਪਤਾ ਹੈ, ਤੁਹਾਨੂੰ ਪਤਾ, ਆਏ ਦਿਨ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਡੀਜੇ ਤੇ ਭਾਈ ਗੋਲੀ ਚਲਾਉਂਦੇ ਸੀ ਤੇ ਗੋਲੀ ਕਿਸੇ ਰਿਸ਼ਤੇਦਾਰ ਦੇ ਹੀ ਲੱਗ ਗਈ। ਆਏ ਦਿਨ ਹਾਦਸੇ ਹੁੰਦੇ ਆ, ਟ੍ਰੈਜਡੀਜ਼ ਹੁੰਦੀਆਂ। ਤਾਂ police ਨੇ police has clear the air, police ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਮਤਲਬ ਜਿਹੜੇ ਡਾਊਟਸ ਨੇ ਉਹਨਾਂ ਨੂੰ ਆਪਣੇ ਜੋ ਉਹਨਾਂ ਦਾ ਵਰਜਨ ਹੈ ਉਹ 'ਚ ਕਲੀਅਰ ਕੀਤਾ ਕਿ ਇਹ ਗੈਰ ਕਾਨੂੰਨੀ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਔਰ ਅਸੀਂ ਵੀ ਹੈਰਾਨ ਆ ਕਿ ਲੜਕੀ ਦੀ ਕਿਹੋ ਜਿਹੀ ਬੇਸਮਝੀ ਆ ਜਾਂ ਉਹਦੇ ਮਨ ਧਿਆਨ 'ਚ ਕਿਹੜੀ ਗੱਲ ਆਈ, ਕਿਹੜੀ ਸੁਰਤੀ ਵਿੱਚ ਉਸਨੇ ਵੀਡੀਓ ਪਾ ਦਿੱਤੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਅਤੇ ਸਰਕਾਰ ਨੇ ਇਹੋ ਜਿਹਾ ਕਰਨ ਤੋਂ ਮਨਾ ਕੀਤਾ ਹੋਇਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਤੇ ਸੁਣਾਉਂਦੇ ਆ ਕਿ police ਪ੍ਰਸ਼ਾਸਨ ਦਾ ਇਸ ਪੂਰੇ ਘਟਨਾਕ੍ਰਮ ਉੱਤੇ ਕੀ ਕਹਿਣਾ ਹੈ।
ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਸਾਡੇ ਧਿਆਨ ਦੇ ਵਿੱਚ ਰੀਸੈਂਟਲੀ ਹੁਣੇ ਦੋ ਵੀਡੀਓ ਸਾਹਮਣੇ ਆਈਆਂ ਹੈਗੀਆਂ। ਉਹਨਾਂ ਵੀਡੀਓਜ਼ ਦੇ ਵਿੱਚ ਇੱਕ ਲੜਕੀ ਹੈਗੀ ਆ ਜਿਸ ਦੇ ਹੱਥ ਵਿੱਚ ਇੱਕ ਲਾਈਕ ਛੋਟਾ ਹਥਿਆਰਨੁਮਾ ਚੀਜ਼ ਦਿਖ ਰਹੀ ਹੈ, ਜਿਹਦੇ ਨਾਲ ਉਹ ਫਾਇਰ ਕਰ ਰਹੀ ਹੈਗੀ ਹੈ, ਤੇ ਦੂਸਰੀ ਵੀਡੀਓ ਦੇ ਵਿੱਚ ਇੱਕ ਗਨ ਹੈਗੀ ਹੈ, ਜਿਸ ਨੂੰ ਜਿਸ ਨੂੰ ਉਹਨਾਂ ਉਹਨਾਂ ਨੇ ਵੀਡੀਓ ਬਣਾਈ ਹੈ ਤੇ ਇਦਾਂ ਆਨਲਾਈਨ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨੂੰ ਫਲੌਟ ਕਰ ਰਹੇ ਆ, ਤੇ ਇਸ ਅ, ਇਹ ਸਾਡੇ ਅ, ਧਿਆਨ ਦੇ ਵਿੱਚ ਹੁਣੇ ਇਹ ਵੀਡੀਓ ਆਈ ਹੈ ਜੀ।
ਇਸ ਤੇ ਸਰ ਕੀ ਕਾਰਵਾਈ ਕਰ ਰਹੇ ਹੋ ਜੀ?
ਇਸ ਸੰਬੰਧੀ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਹੈ, ਵੈਪਨਸ ਜਿਹੜੇ ਨਾਲ ਲੈ ਕੇ ਵੀਡੀਓਜ਼ ਜਿਹੜੀਆਂ ਬਣਾ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫਲੌਟ ਕਰਨਾ, ਉਹ ਲੀਗਲੀ ਪ੍ਰੋਹਿਬਿਟਡ ਹੈਗਾ ਜੀ। ਤੇ ਇਸ ਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹ ਸਾਰੇ ਫੈਕਟ ਕਲੀਅਰ ਕਰਾਂਗੇ, ਜਿਹੜੇ weapon ਨੇ ਇਹਨਾਂ ਕੋਲ ਕਿੱਥੋਂ ਆਏ ਨੇ, ਕੋਈ ਲਾਇਸੈਂਸੀ ਨੇ ਜਾਂ ਗੈਰ ਲਾਇਸੈਂਸੀ weapon ਨੇ। ਅਗਰ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਆਊਗੀ ਜਿਹਦੇ ਵਿੱਚ ਕੋਈ ਆਰਮਸ ਐਕਟ ਜਾਂ ਆਰਮਸ ਰੂਲਸ ਦੀ ਕੋਈ ਉਲੰਘਣਾ ਹੈਗੀ ਆ, ਤਾਂ ਫਿਰ ਉਹਨਾਂ ਸੰਬੰਧਿਤ ਧਾਰਾ ਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ।